ਪਾਤੜਾਂ ਉਪਮੰਡਲ ਦੇ ਢਾਬੀ ਗੁਜਰਾਂ ਖਨੌਰੀ ਬਾਰਡਰ ਤੇ ਕਿਸਾਨ ਫਰਵਰੀ ਮਹੀਨੇ ਤੋਂ ਉੱਥੇ ਅੰਦੋਲਨ ਕਿਸਾਨ ਦਾ ਚੱਲ ਰਿਹਾ, ਉਸ ਦੇ ਮੱਦੇਨਜ਼ਰ ਉੱਥੇ ਧਰਨਾ ਲਗਾਤਾਰ ਚੱਲ ਰਿਹਾ ਹੈ। ਇੱਕ ਕਿਸਾਨ ਦੀ ਬਿਜਲੀ ਦਾ ਉੱਥੇ ਕੰਮ ਕਰਦਾ ਸੀ, ਲਗਾਤਾਰ ਕਾਫੀ ਟਾਈਮ ਤੋਂ ਸੇਵਾ ਨਿਭਾ ਰਹਾ ਥਾ, 8 ਮਹੀਨੇ ਤੋਂ ਮਤਲਬ ਧਰਨੇ ਤੇ ਆਂਦਾ ਸੀ। ਕਿਸਾਨ ਆਗੂ ਜਿਨ੍ਹਾਂ ਨੇ ਜਾਣਕਾਰੀ ਦਿੱਤੀ, ਗੁਰਮੀਤ ਸਿੰਘ ਦੀ ਜਿਹੜੇ ਖੁਦਕੁਸ਼ੀ ਕੀਤੀ, ਇਸ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਇਸ ਪਰਿਵਾਰ ਦੀ ਪੰਜਾਬ ਸਰਕਾਰ ਭਾਵੇਂ ਕੇਂਦਰ ਸਰਕਾਰ ਮਾਲੀ ਮਦਦ ਕਰੇ ਤਾਂ ਕਿ ਇਸ ਪਰਿਵਾਰ ਦਾ ਗੁਜ਼ਾਰਾ ਹੋ ਸਕੇ। ਲੇਕਿਨ ਕਿਸਾਨ ਵੱਲੋਂ ਖਨੌਰੀ ਬਾਰਡਰ ਤੇ ਜਿਹੜਾ ਢਾਬੀ ਗੁਜਰਾਂ ਪਾਤੜਾਂ ਉਪਮੰਡਲ ਦਾ ਆਖਰੀ ਪਿੰਡ ਹੈ, ਉੱਥੇ ਆ ਟਰਾਲੀ ਦੇ ਨਾਲ ਇੱਕ ਰੱਸੀ ਨਾਲ ਬੰਨ੍ਹ ਕੇ ਉਹਨੇ ਜੀਵਨ ਲੀਲਾ ਸਮਾਪਤ ਕੀਤੀ ਹੈ। ਬਾਕੀ ਪੁਲਿਸ ਨੇ ਪਰਿਵਾਰ ਨੇ ਕਿਆ ਬਿਆਨ ਲਿਖਾ, ਲੇਕਿਨ ਕਿਸਾਨ ਆਗੂਆਂ ਨੂੰ ਮੰਗ ਕੀਤੀ ਹੈ, ਕਿਸਾਨ ਆਗੂ ਕਹਿ ਰਹੇ ਹੈ ਵੀ ਇਸ ਪਰਿਵਾਰ ਨੂੰ ਮਾਲੀ ਮਦਦ ਸਰਕਾਰ ਕਰੇ। ਜੋ ਮਾੜੀ ਸ਼ਬਦਾਵਲੀ ਕੇਂਦਰ ਕੀ ਸਰਕਾਰ ਦੇ ਨੇਤਾ ਬੋਲ ਰਹੇ ਹੈ, ਉਸ ਕਰਕੇ ਇਸ ਕਿਸਾਨ ਵੱਲੋਂ ਇਹ ਕਦਮ ਚੱਕਿਆ ਗਿਆ, ਇਹ ਇਹਨਾਂ ਦਾ ਕਹਿਣਾ ਹੈ।
ਸਤਿੰਦਰਪਾਲ ਸਿੰਘ।
ਹਾਂ, ਕਿਹੜੀ ਜਥੇਬੰਦੀ ਹੈ ਜੀ ਆਪਣੀ?
BKU Sidhupur ਵੱਲੋਂ।
ਹਾਂ, ਇਹ ਪਤਾ ਲੱਗਾ।
ਇਹ ਗੁਰਮੀਤ ਸਿੰਘ ਨਾਮ ਹੈ ਜੀ ਇਹਨਾਂ ਦਾ, ਪਿੰਡ ਠੂਠਿਆਂ ਵਾਲੇ, ਜ਼ਿਲ੍ਹਾ ਮਾਨਸਾ ਤੋਂ। ਪਿਛਲੇ ਲੰਮੇ ਸਮੇਂ ਤੋਂ ਇਹ ਸੰਘਰਸ਼ ਜੋ ਚੱਲ ਰਿਹਾ ਖਨੌਰੀ ਬਾਰਡਰ ਤੇ, ਉਹਦੇ ਉੱਤੇ ਡਟੇ ਹੋਏ ਸੀ ਤੇ ਨਾਲ ਬਿਜਲੀ ਦੇ ਮਕੈਨਿਕ ਸਨ ਅਤੇ ਬਿਜਲੀ ਦਾ ਕੰਮ ਕਰਦੇ ਸੀ ਉੱਥੇ, ਜੋ ਵੀ ਲੋੜ ਪੈਂਦੀ ਸੀ ਕੋਈ।
ਕੀ ਕਾਰਨ ਬਣਿਆ ਵੀ ਜਿਹੜਾ ਅੱਜ ਇਹ ਕਦਮ ਇਹਨਾਂ ਨੇ?
ਕਾਰਨਾਂ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗ ਸਕਿਆ। ਤੜਕੇ 8, 8:30 ਵਜੇ ਇਹਨਾਂ ਨੇ ਗਲ 'ਚ ਫਾਹਾ ਲਾ ਕੇ ਆਪਣੀ ਖੁਦਕੁਸ਼ੀ ਜੋ ਕਰ ਲਈ ਹੈ।
ਉਮਰ ਕਿੰਨੀ ਕੁ ਹੈ?
ਉਮਰ ਇਹਨਾਂ ਦੀ ਲਗਭਗ 50 ਸਾਲ ਹੋਵੇਗੀ।
ਪੰਜਾਬ।
ਮੈਂ ਤਰਸੇਮ ਸਿੰਘ ਗੋਬਿੰਦਪੁਰਾ ਜੀ, ਮਾਨਸਾ ਜ਼ਿਲ੍ਹੇ ਦਾ ਮੀਤ ਪ੍ਰਧਾਨ ਹਾਂ।
ਜੀ।
ਇਹ ਜੋ ਗੁਰਮੀਤ ਸਿੰਘ ਠੂਠਿਆਂ ਵਾਲੀ ਸੀ, ਜਿੱਦੇ ਤੋਂ ਅਸੀਂ 13 ਫਰਵਰੀ ਤੋਂ ਮੋਰਚੇ ਦੇ ਵਿੱਚ ਆਏ ਹਾਂ, ਲਗਾਤਾਰ ਮੋਰਚੇ ਦੇ ਵਿੱਚ ਇਹਨਾਂ ਦੀ ਹਾਜ਼ਰੀ ਸੀ। ਇਸ ਸਮੇਂ ਜੋ ਕੰਗਨਾ ਰਣੌਤ ਤੇ ਦੇਸ਼ ਦੇ ਗ੍ਰਹਿ ਮੰਤਰੀ ਮਨੋਹਰ ਲਾਲ ਖੱਟਰ, ਹਰਿਆਣੇ ਦੇ ਸਾਬਕਾ ਮੁੱਖ ਮੰਤਰੀ ਕਿਸਾਨਾਂ ਤੇ ਨਿੱਤ ਨਵੇਂ ਜਲੂਲ ਬਿਆਨ ਘੜ ਰਹੇ ਨੇ, ਇਹਨਾਂ ਗੱਲਾਂ ਨੂੰ ਲੈ ਕੇ ਲਗਾਤਾਰ ਇਹ ਕਿਸਾਨ ਚਿੰਤਕ ਸੀਗੇ ਵੀ ਜੋ ਮੋਰਚੇ ਪ੍ਰਤੀ ਦਿਨ ਬਰ ਦਿਨ ਭਾਜਪਾ ਦੇ ਵੱਡੇ ਆਗੂ ਹੈ ਜੋ ਇਹ ਘਟੀਆ ਸ਼ਬਦਾਵਲੀ ਵਰਤ ਰਹੇ ਨੇ, ਇਸ ਕਰਕੇ ਇਸ ਦੇ ਦਿਮਾਗ ਦੇ ਉੱਪਰ ਮੋਰਚੇ ਪ੍ਰਤੀ ਟੈਨਸ਼ਨ ਸੀ। ਜੇਕਰ ਘਰੇ ਜਾਂਦਾ ਸੀ ਤਾਂ ਵੱਧ ਤੋਂ ਵੱਧ ਇੱਕ ਰਾਤ ਲਗਾ ਕੇ ਦੂਸਰੇ ਦਿਨ ਆ ਜਾਂਦਾ ਸੀ। ਦੁੱਧ ਵੰਡਣ ਦੀ ਸੇਵਾ ਤੇ ਬਾਕੀ ਜੋ ਵੀ ਬਿਜਲੀ ਦਾ ਮਕੈਨਿਕ ਸੀ, ਇਹ ਤੰਬੂਆਂ ਦੇ ਵਿੱਚ ਭਾਵੇਂ ਅੱਧੀ ਰਾਤ ਨੂੰ ਕਿਸੇ ਦੀ ਲਾਈਟ ਖਰਾਬ ਹੋਣੀ ਤਾਂ ਉਹ ਗੁਰਮੀਤ ਸਿੰਘ ਹੀ ਚਲਾਉਂਦਾ ਸੀ। ਜੇਕਰ ਅੱਜ ਗੁਰਮੀਤ ਸਿੰਘ ਨੇ ਖੁਦਕੁਸ਼ੀ ਕੀਤੀ ਹੈ ਤਾਂ ਇਹ BJP ਦੇ ਜੇ ਵੱਡੇ ਆਗੂ ਕੰਗਨਾ ਰਣੌਤ ਵਰਗੇ ਸਾਡੇ ਮੋਰਚੇ ਤੇ ਇਲਜ਼ਾਮ ਲਾ ਰਹੇ ਨੇ, ਘਟੀਆ ਸ਼ਬਦਾਵਲੀ ਵਰਤ ਰਹੇ ਨੇ, ਇਹਨਾਂ ਗੱਲਾਂ ਨੂੰ ਲੈ ਕੇ ਉਹ ਨਿੱਤ ਹੀ ਗੱਲਾਂ ਕਰਦੇ ਸੀ ਵੀ ਪ੍ਰਧਾਨ ਜੀ, ਆਪਾਂ ਇੱਕ ਤਾਂ ਦਿਨ ਰਾਤ ਮੱਛਰ ਦੇ ਵਿੱਚ ਇੱਥੇ ਰੋਹੀ ਦੇ ਵਿੱਚ ਬੈਠੇ ਹਾਂ ਤੇ ਇੱਕ ਆਪਣੇ ਮੋਰਚੇ ਪ੍ਰਤੀ BJP ਸਰਕਾਰ ਨਿੱਤ ਆਪਾਂ ਨੂੰ ਬਦਨਾਮ ਕਰਨ ਤੇ ਲੱਗੀ ਹੋਈ ਹੈ। ਇਹਨਾਂ ਗੱਲਾਂ ਨੂੰ ਲੈ ਕੇ ਅੱਜ ਸਾਡੇ ਕਿਸਾਨ ਨੇ ਖੁਦਕੁਸ਼ੀ ਕੀਤੀ ਹੈ। ਜੋ ਗੁਰਮੀਤ ਸਿੰਘ ਦੇ ਜਾਣ ਨਾਲ ਸਾਡੇ ਮੋਰਚੇ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ।
ਕੀ ਮੰਗ ਕਰਦੇ ਹੋ ਸਰਕਾਰ ਤੋਂ, ਕਿਸ ਤਰ੍ਹਾਂ ਦੀ ਹੈਲਪ ਹੋਵੇ ਪਰਿਵਾਰ ਦੀ?
ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਜੀ ਵੀ ਜੋ ਸਾਡੇ ਕਿਸਾਨ ਨੂੰ ਸ਼ਹੀਦ ਹੋਇਆ, ਜਿਵੇਂ ਪਹਿਲਾਂ ਵੀ ਸਾਡੇ ਸ਼ੁਭਕਰਨ ਕਿਸਾਨ ਜਦੋਂ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ ਸੀ, ਉਸ ਨੂੰ ਸ਼ਹੀਦ ਦਾ ਦਰਜਾ ਦਿੱਤਾ ਗਿਆ ਸੀ ਤੇ 1 ਕਰੋੜ ਦੀ ਰਾਸ਼ੀ ਉਸ ਸ਼ਹੀਦ ਨੂੰ ਦਿੱਤੀ ਸੀ, ਤਾਂ ਸਾਡੇ ਇਸ ਕਿਸਾਨ ਨੂੰ ਵੀ ਸ਼ਹੀਦ ਦਾ ਦਰਜਾ ਮਿਲਣਾ ਚਾਹੀਦਾ ਹੈ ਤੇ ਇਹਦੀ ਆਰਥਿਕ ਪੱਖ ਤੋਂ ਪੂਰੀ ਸਹਾਇਤਾ ਹੋਣੀ ਚਾਹੀਦੀ।
ਦੇਖੋ, ਗੱਲ ਇਹ ਆ ਕਿ ਗੁਰਮੀਤ ਜਿਸ ਦਿਨ ਤੋਂ ਮੋਰਚਾ ਲੱਗਿਆ, ਉਸੇ ਦਿਨ ਤੋਂ ਮੋਰਚੇ ਦੇ ਵਿੱਚ ਲਗਾਤਾਰ ਜੁੜਿਆ ਹੋਇਆ ਹੈ। ਇਲੈਕਟ੍ਰੀਸ਼ਨ ਦੀ ਸਾਰੇ ਮੋਰਚੇ ਦੇ ਵਿੱਚ ਜਿੱਥੇ ਜਿੱਥੇ ਵੀ ਕਿਤੇ ਬਿਜਲੀ ਨੂੰ ਪ੍ਰੋਬਲਮ ਆਉਂਦੀ, ਸਾਰੀ ਇਹ ਕਵਰ ਕਰਦਾ ਸੀ ਔਰ ਰਾਤਾਂ ਨੂੰ ਉੱਠ ਉੱਠ ਕੇ ਕਵਰ ਕਰਦਾ ਸੀ।
ਇਹ ਠੀਕ ਕਰ ਰਿਹਾ ਸੀ,
ਇੰਨਾ ਨੇਕ ਸੁਭਾਅ ਸੀ ਇਸ ਇਨਸਾਨ ਦਾ। ਔਰ ਉਹਨਾਂ ਦਿਨਾਂ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਬਿਜਲੀ ਦੀਆਂ ਤਾਰਾਂ ਨੂੰ ਪ੍ਰੋਬਲਮ ਆਈ ਰਹਿੰਦੀ ਸੀ ਤੇ ਇਹਨੇ ਆਪਦੇ ਬੱਚੇ ਦੀ ਸ਼ਾਦੀ ਤੇ ਜਾਣਾ ਵਾਜਬ ਨਹੀਂ ਸਮਝਿਆ ਤੇ ਇੱਥੇ ਸੰਭਾਲਣਾ ਵਾਜਬ ਸਮਝਿਆ। ਔਰ ਉਸ ਤੋਂ ਬਾਅਦ, ਸ਼ਾਦੀ ਤੋਂ ਬਾਅਦ ਇਹਦਾ ਪੂਰਾ ਪਰਿਵਾਰ ਇੱਥੇ ਆਇਆ। ਉਹ ਨਵੀਂ ਆਈ ਬਹੂ ਨੂੰਹ ਰਾਣੀ ਵੀ ਆਈ, ਇਹਦੀ ਬੇਟੀ ਆਈ, ਇਹਦੀ ਵਾਈਫ ਆਈ, ਛੋਟਾ ਬੱਚਾ ਸੀ ਬੱਚੀ ਨਾਲ ਉਹ ਵੀ ਆਈ, ਸਾਰਾ ਪਰਿਵਾਰ ਆਇਆ ਇੱਥੇ ਔਰ ਲਗਾਤਾਰ ਮੇਰਾ ਖਿਆਲ ਹਫਤਾ 10 ਦਿਨ ਇੱਥੇ ਲਾ ਕੇ ਗਏ ਨੇ। ਤੋ ਇਹਦਾ ਮਤਲਬ ਇਹ ਆ ਕਿ ਪਰਿਵਾਰ ਪੂਰੇ ਦਾ ਪੂਰਾ ਸਾਰਾ ਮੋਰਚੇ ਨਾਲ ਜੁੜਿਆ ਹੋਇਆ ਸੀਗਾ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਜਿੱਦੇ ਅਸੀਂ ਪਰਸੋਂ ਅਸੀਂ ਇਕੱਠੇ ਹੋਏ ਹਾਂ, ਪਰਸੋਂ ਸਵੇਰ ਸਵੇਰ ਮੈਂ ਜਾਣਾ ਸੀਗਾ ਤਾਂ ਮੇਰੇ ਕੋਲੇ ਆਇਆ ਇਹ। ਇਸ ਨਰਮ ਸੁਭਾਅ ਦਾ ਇਨਸਾਨ 24 ਘੰਟੇ ਜਦੋਂ ਵੀ ਮਿਲਦਾ ਸੀ, ਇਹਦੀ ਇੱਕ ਨੇਚਰ ਸੀਗੀ ਕਿ ਇਹਨੇ ਗੋਡੀਂ ਹੱਥ ਲਾਉਣਾ ਉਹਨੇ। ਤੇ ਅਸੀਂ ਜਦੋਂ ਮਿਲੇ ਹਾਂ, ਗੱਲਾਂ ਬਾਤਾਂ ਹੋਈਆਂ ਤੇ ਇਹਨੇ ਮੇਰੇ ਨਾਲ ਇੰਨੀ ਕੁ ਗੱਲ ਕੀਤੀ ਕਿ ਪ੍ਰਧਾਨ ਜੀ, ਮੋਰਚੇ ਦਾ ਕਦੋਂ ਕੁ ਫੈਸਲਾ ਹੋਊਗਾ, ਕਿੰਨਾ ਕੁ ਚਿਰ ਸਰਕਾਰ ਹਜੇ ਹੋਰ ਲਮਕਾਊਗੀ? ਤੋ ਮੇਰੀ ਜਿਵੇਂ ਨਾਰਮਲ ਗੱਲ ਇਹ ਸੀਗੀ ਕਿ ਦੇਖੋ, ਇਹ ਤਾਂ ਸਰਕਾਰਾਂ ਤੇ ਡਿਪੈਂਡ ਕਰਦਾ, ਆਪਾਂ ਲੜਾਈ ਲੜ ਰਹੇ ਹਾਂ। ਸਰਕਾਰ ਕਦੋਂ ਆਪਣੇ ਦੇ ਲਈ ਪੋਜ਼ੀਟਿਵ ਹੁੰਦੀ ਹੈ, ਕਦੋਂ ਸਰਕਾਰ ਝੁਕਦੀ ਹੈ, ਇਹ ਸਰਕਾਰ ਤੇ ਡਿਪੈਂਡ ਹੈ। ਆਪਾਂ ਆਪਦੀ ਲੜਾਈ ਲੜ ਰਹੇ ਹਾਂ। ਤੋ ਇੰਨੀਆਂ ਗੱਲਾਂ ਕਰਕੇ ਅਸੀਂ ਮਤਲਬ ਮੈਂ ਜਾਣਾ ਸੀਗਾ, ਸਾਡੇ ਇੱਕ ਸਮੱਸਿਆ ਸੀ, ਮਸਲਾ ਸੀ ਪਿੰਡ ਦਾ, ਮੈਂ ਉਧਰ ਜਾਣੇ ਔਰ ਅੱਜ ਮੈਨੂੰ ਮਤਲਬ ਸੁਬਾਹ ਪਤਾ ਲੱਗਿਆ ਕਿ ਮਤਲਬ ਉਹਦੇ ਨਾਲ ਇਹ ਘਟਨਾ ਵਾਪਰੀ ਜੋ ਅਤੀ ਮੰਦਭਾਗੀ ਹੈ। ਔਰ ਬਾਕੀ ਜਿਵੇਂ ਜਿਵੇਂ ਜਾ ਕੇ ਮੈਂ ਮੋਰਚੇ ਦੇ ਵਿੱਚ ਮਿਲਾਂਗਾ ਸਾਥੀਆਂ ਨੂੰ ਸਾਰਿਆਂ ਨੂੰ, ਕੋਈ ਹੋਰ ਕੋਈ ਕਾਰਨ ਹੈ ਜਿਹੜੇ ਉਹ ਸਾਡੇ ਇਹਦੇ ਮਤਲਬ ਹੋ ਸਕਦਾ ਕੋਈ ਹੋਰ ਵੀ ਕਾਰਨ ਸਾਹਮਣੇ। ਦੇਖੋ, ਗੱਲ ਕੀ ਹੈ, ਇਹ ਵੀ ਗੱਲ ਮਤਲਬ ਇਹਨੂੰ ਡਿਨਾਈ ਨਹੀਂ ਕੀਤਾ ਜਾ ਸਕਦਾ। ਕਿਉਂ? ਇੱਕ ਸਮਝੋ ਗੱਲ ਨੂੰ ਕਿ ਕਿੰਨਾ ਸੈਂਸਿਟਿਵ ਆ ਬੰਦਾ। ਉਹ ਇਹ ਕਹਿ ਰਿਹਾ ਹੈ ਕਿ ਜੀ ਸਰਕਾਰ ਕਦੋਂ ਫੈਸਲਾ ਕਰੂਗੀ, ਕਿੰਨਾ ਚਿਰ ਲਮਕਾਊ, ਕਿੰਨਾ ਹੋਰ ਟਾਈਮ ਲਾਏਗੀ। ਇਹਦਾ ਮਤਲਬ ਮੋਰਚੇ ਨਾਲ ਜੁੜਿਆ ਹੋਇਆ ਹੈ, ਮੋਰਚੇ ਤੋਂ ਐਬਸੈਂਟ ਨਹੀਂ, ਮੋਰਚੇ ਨਾਲ ਜੁੜਿਆ ਹੋਇਆ ਹੈ, ਕੋਈ ਜ਼ਮੀਨ ਜਾਇਦਾਦ ਨਹੀਂ, ਮੋਰਚੇ ਨਾਲ ਜੁੜਿਆ ਹੋਇਆ। ਹੁਣ ਇਹੋ ਜਿਹੇ ਜਿਹੜੇ ਇਨਸਾਨ ਹੁੰਦੇ ਬੜੇ ਸੈਂਸਿਟਿਵ ਹੁੰਦੇ ਨੇ ਤੇ ਜਿਹੋ ਜਿਹੀ ਬਿਆਨਬਾਜ਼ੀ ਹੋਈ ਹੈ, ਇਹ ਤਾਂ ਮੇਰਾ ਖਿਆਲ ਹੈ ਚੰਗੇ ਭਲੇ ਬੰਦੇ ਨੂੰ ਹਰਟ ਕਰਦੀ ਹੈ ਕਿ ਕੰਗਨਾ ਰਣੌਤ ਵੱਲੋਂ ਇਹੋ ਜਿਹੇ ਬਿਆਨ ਦੇ ਦੇਣੇ। ਫਿਰ ਸਟੇਟ ਦਾ ਮੁੱਖ ਮੰਤਰੀ ਰਿਹਾ ਬੰਦਾ, ਉਹ ਇਹ ਬਿਆਨ ਦੇਵੇ, ਕਿਸਾਨਾਂ ਨੂੰ ਮਤਲਬ ਭੱਦੀ ਸ਼ਬਦਾਵਲੀ ਬੋਲੇ, ਕਿਸਾਨਾਂ ਨੂੰ ਮਤਲਬ ਹੋਰ ਤਰੀਕੇ ਦੇ ਨਾਲ ਪੇਸ਼ ਕਰੇ, ਤਾਂ ਉਹ ਉਹਨਾਂ ਗੱਲਾਂ ਦਾ ਪ੍ਰਭਾਵ ਤਾਂ ਮਤਲਬ ਆਮ ਸਧਾਰਨ ਮਨੁੱਖ ਤੇ ਹੋ ਜਾਂਦਾ ਹੁੰਦਾ
ਕੀ ਮੰਗ ਹੈ ਤੁਹਾਡੀ ਜਥੇਬੰਦੀ ਦੀ ਇਸ ਪਰਿਵਾਰ ਦੇ ਲਈ?
ਦੇਖੋ, ਅਸੀਂ ਤਾਂ ਇਹ ਕਹਾਂਗੇ ਕਿ ਪਰਿਵਾਰ ਨੂੰ ਅਸੀਂ ਬੈਠਾਂਗੇ, ਜਥੇਬੰਦੀ ਬੈਠੇਗੀ ਔਰ ਜੋ ਬੈਠ ਕੇ ਮਤਲਬ ਵਿਚਾਰ ਕਰਨ ਤੋਂ ਬਾਅਦ ਜੋ ਫੈਸਲਾ ਲਵਾਂਗੇ, ਉਦੋਂ ਮਤਲਬ ਸਾਰਾ ਕਲੀਅਰ ਕਰ
ਠੀਕ ਹੈ। ਕਿਸਾਨ ਆਗੂ ਡੱਲੇਵਾਲ ਸਾਹਿਬ, ਜਿਨ੍ਹਾਂ ਨੇ ਕਿਹਾ ਕਿ ਜਿਹੜੇ ਗੁਰਮੀਤ ਸਿੰਘ ਠੁੱਠੀਆਂ ਵਾਲੇ ਵੱਲੋਂ ਕਦਮ ਚੱਕੇ ਗਏ ਹੈ, ਉਸ ਦੇ ਲਈ ਜਿਹੜੇ ਲੀਡਰ ਹੈ ਉਹਨਾਂ ਦੀ ਬਿਆਨਬਾਜ਼ੀ ਹੈ, ਉਹ ਜ਼ਿੰਮੇਦਾਰ ਹੈ ਔਰ ਇਹ ਲਗਾਤਾਰ ਇਸ ਅੰਦੋਲਨ ਨਾਲ ਜੁੜਾ ਹੈ। ਇਸਕਾ ਪੂਰਾ ਪਰਿਵਾਰ ਹੀ ਕਿਸਾਨ ਅੰਦੋਲਨ ਨਾਲ ਥਾ। ਇਸਨੇ ਆਪਣੇ ਬੱਚਿਆਂ ਦੀ ਸ਼ਾਦੀ ਦੇ ਵਿੱਚ ਵੀ ਕੁਛ ਸਮਾਂ ਬਿਤਾਇਆ ਔਰ ਉਸੇ ਧਰਨੇ 'ਤੇ, ਕਿਸਾਨ ਅੰਦੋਲਨ 'ਤੇ, ਖਨੌਰੀ ਬਾਰਡਰ ਤੇ ਜਿਹੜਾ ਢਾਬੀ ਗੁਜਰਾਂ ਪਿੰਡ ਹੈ, ਉੱਥੇ ਆ ਕੇ ਆਪਣੇ ਲਗਾਤਾਰ ਉਸ 'ਤੇ ਰਿਹਾ ਔਰ ਕਿਨ ਕਾਰਨਾਂ ਕਰਕੇ ਇਸਨੇ ਇਸ ਤਰ੍ਹਾਂ ਦਾ ਕਦਮ ਚੱਕਿਆ ਹੈ, ਇਹ ਜਾਂਚ ਦਾ ਵਿਸ਼ਾ ਹੈ। ਲੇਕਿਨ ਇੱਕ ਕਿਸਾਨ ਦੀ ਮੌਤ ਇਸ ਧਰਨੇ ਦੇ ਵਿੱਚ ਹੋਈ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.